ਸਰ, ਅੱਜ ਦੇ ਇਸ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਅਹਿਮਦਗੜ੍ਹ ਵੈਲਫ਼ੇਅਰ ਐਸੋਸੀਏਸ਼ਨ ਰਜਿਸਟਰਡ ਹੈ ਜੀ, ਉਹਨਾਂ ਵੱਲੋਂ ਪੰਜਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਖੂਨਦਾਨ ਆ ਜਿਹੜਾ, ਮੈਂ ਲਾਸਟ ਕੈਂਪ ਦੇ ਵਿੱਚ ਵੀ ਆਇਆ ਸੀ, ਲਾਸਟ ਈਅਰ ਵੀ ਮੇਰੇ ਕੋਲ ਇੱਥੇ ਐਸਡੀਐਮ ਦਾ ਚਾਰਜ ਸੀ। ਖੂਨਦਾਨ ਨੂੰ ਇੱਕ ਮਹਾਦਾਨ ਮੰਨਿਆ ਜਾਂਦਾ ਹੈ, ਕਿਉਂਕਿ ਇਹ ਜਿਹੜੇ ਕਿਸੇ ਐਕਸੀਡੈਂਟ ਦੇ ਵਿੱਚ ਲੋਕ ਫੱਟੜ ਹੁੰਦੇ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਚਾਉਣ ਦੇ ਵਿੱਚ ਅਹਿਮ ਰੋਲ ਅਦਾ ਕਰਦਾ ਹੈ। ਖੂਨਦਾਨ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ ਜੀ। ਪੈਸਿਆਂ ਦਾ ਦਾਨ, ਰਾਸ਼ਨ ਦਾ ਦਾਨ, ਉਹ ਤਾਂ ਬੰਦਾ ਹਰ ਇੱਕ ਕਰ ਸਕਦਾ, ਪਰ ਜਿਹੜਾ ਖੂਨਦਾਨ ਹੈ, ਇਹ ਸਭ ਤੋਂ ਵਧੀਆ ਦਾਨ ਹੈ। ਮੈਂ ਐਡਾ ਵੱਡਾ ਵਿਸ਼ਾਲ ਕੈਂਪ, ਮੈਨੂੰ ਪਤਾ ਲੱਗਿਆ ਕਿ 700 ਪਲੱਸ ਯੂਨਿਟ ਨੇ ਜਿਹੜੇ ਹੁਣ ਤੱਕ ਡੋਨੇਟ ਹੋ ਚੁੱਕੇ ਨੇ ਤੇ ਜਦੋਂ ਤੱਕ ਮੇਰਾ ਖਿਆਲ ਹੈ ਕੈਂਪ ਕੰਪਲੀਟ ਹੋਏਗਾ, 1000 ਕ੍ਰਾਸ ਕਰ ਜਾਏਗਾ ਇਹ ਯੂਨਿਟ। ਤੇ ਐਡਾ ਵਿਸ਼ਾਲ ਖੂਨਦਾਨ ਕੈਂਪ ਮੈਂ ਤਾਂ ਕਿਤੇ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਦੇਖਿਆ। ਤੇ ਇਸ ਲਈ ਜਿਹੜੇ ਅਹਿਮਦਗੜ੍ਹ ਵੈਲਫ਼ੇਅਰ ਐਸੋਸੀਏਸ਼ਨ ਰਜਿਸਟਰਡ ਦੇ ਅਹੁਦੇਦਾਰ ਨੇ, ਉਹ ਵਧਾਈ ਦੇ ਪਾਤਰ ਨੇ। ਰਿੱਕੀ ਸੂਦ ਜੀ ਪ੍ਰਧਾਨ ਜੀ ਤੇ ਹੋਰ ਜਿੰਨੇ ਵੀ ਇਹਨਾਂ ਦੇ ਅਹੁਦੇਦਾਰ ਨੇ, ਬੜੀ ਮਿਹਨਤ ਕਰਦੇ ਨੇ। ਇਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ।
ਵਿਧਾਇਕ ਸਾਹਿਬ, ਅੱਜ ਇੱਕ ਅਹਿਮਦਗੜ੍ਹ ਵਾਸੀਆਂ ਵੱਲੋਂ ਉਪਰਾਲਾ ਕੀਤਾ ਗਿਆ, ਪੰਜਵਾਂ ਖੂਨਦਾਨ ਕੈਂਪ ਲਗਾਇਆ ਗਿਆ ਵਿਸ਼ਾਲ ਰੂਪ ਦੇ ਵਿੱਚ, ਕੀ ਕਹੋਗੇ?
ਬਹੁਤ ਹੀ ਸਾਡੇ ਅਹਿਮਦਗੜ੍ਹ ਵੈਲਫ਼ੇਅਰ ਐਸੋਸੀਏਸ਼ਨ ਦੇ ਪ੍ਰਬੰਧਕ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਇੱਕ ਬਹੁਤ ਵਿਸ਼ਾਲ ਖੂਨਦਾਨ ਕੈਂਪ ਲਾਇਆ ਤੇ 700 ਤੋਂ ਉੱਪਰ ਯੂਨਿਟ ਸਾਡੀ ਸੰਗਤ ਨੇ ਦੇ ਦਿੱਤੇ। ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਜਿਹੜੇ ਇਹੋ ਜਿਹੇ ਮਹਾਨ ਕੰਮ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ। ਇੱਕ ਖੂਨ ਦੀ ਇੱਕ ਬੂੰਦ ਕਿਸੇ ਦੀ ਜਿੰਦ ਬਚਾ ਸਕਦੀ ਆ ਤੇ ਇਸ ਕਲੱਬ ਦੇ ਰਾਹੀਂ ਵੱਖ-ਵੱਖ ਸੰਸਥਾਵਾਂ ਖੂਨ ਲੈਣ ਆਈਆਂ ਨੇ ਤੇ ਪਤਾ ਨਹੀਂ ਪਰਮਾਤਮਾ ਨੇ ਕਿੰਨਾ ਲੋਕਾਂ ਨੂੰ ਜੀਵਨ ਦਾਨ ਇਸ ਖੂਨ ਦੇ ਨਾਲ ਬਖਸ਼ਣਾ।
ਤੇ ਬਹੁਤ ਸਾਰੇ ਦੇਖੇ ਗਏ ਕਿ ਵਿਧਾਇਕ ਸਾਹਿਬ ਕਿ ਨੌਜਵਾਨਾਂ ਨੇ ਜਿਹੜਾ ਖੂਨਦਾਨ ਕੀਤਾ, ਕੀ ਕਹੋਗੇ?
ਹਾਂ, ਬਿਲਕੁਲ, ਅੱਜ ਦਾ ਸਾਡਾ ਨੌਜਵਾਨ ਬਹੁਤ ਸੁਚੇਤ ਆ, ਸਮਾਜ ਸੇਵੀ ਆ। ਪਹਿਲਾਂ ਨਾਲੋਂ ਜਿਹੜੇ ਹੁਣ ਦੇ ਨੌਜਵਾਨ ਨੇ, ਉਹ ਸੇਵਾ ਦੇ ਵਿੱਚ ਬਹੁਤ ਐਡਵਾਂਸ ਹੋ ਰਹੇ ਨੇ ਤੇ ਵੱਡੀ ਵੱਡੀ ਸੇਵਾ ਕਰ ਰਹੇ ਨੇ।
ਤੇ ਕੀ ਕਹੋਗੇ ਹਲਕਾ ਵਾਸੀਆਂ ਨੂੰ ਅੱਜ ਦੇ ਇਸ ਪ੍ਰੋਗਰਾਮ ਦੀ ਜੋ ਸ਼ਲਾਘਾ ਬਣਦੀ ਆ, ਉਸ ਪ੍ਰਤੀ ਕੀ ਸੰਦੇਸ਼ ਇਹਨਾਂ ਨੂੰ ਅਹਿਮਦਗੜ੍ਹ ਵਾਸੀਆਂ ਨੂੰ
ਬਿਲਕੁਲ, ਮੈਂ ਇਹ ਸੰਦੇਸ਼ ਦਿੰਦਾ ਵੀ ਜਿਹੜੇ ਸਮਾਜ ਸੇਵੀ ਨੇ, ਲੋਕਾਂ ਦੀ ਜਿੰਨੀ ਸੇਵਾ ਕਰੀ ਜਾਵੇ ਓਨੀ ਥੋੜ੍ਹੀ, ਨੂੰ ਮਨ ਨੂੰ ਵੀ ਸਕੂਨ ਮਿਲਦਾ ਤੇ ਕਿਸੇ ਲੋੜਵੰਦ ਦੀ ਸੇਵਾ ਵੀ ਹੁੰਦੀ।
ਹੋ ਗਿਆ। ਮੈਮ, ਤੁਹਾਡਾ ਕੀ ਨਾਮ ਹੈ ਤੇ ਕੀ ਡੈਜਿਗਨੇਸ਼ਨ ਹੈ ਤੁਹਾਡਾ?
ਮੈਂ ਡਾਕਟਰ ਜੋਤੀ ਕਪੂਰ, SMO CHC Ahmedgarh. ਤੇ ਅੱਜ ਇੱਥੇ ਜਿਹੜਾ ਬਹੁਤ ਸ਼ਾਨਦਾਰ ਕੈਂਪ ਲਗਾਇਆ ਅਹਿਮਦਗੜ੍ਹ ਵੈਲਫ਼ੇਅਰ ਐਸੋਸੀਏਸ਼ਨ ਨੇ, ਤੇ ਇਹਨਾਂ ਦੇ ਪ੍ਰਧਾਨ ਰਿੱਕੀ ਸੂਦ ਜੀ ਬਹੁਤ ਲੰਬੇ ਅਰਸੇ ਤੋਂ ਸਮਾਜ ਸੇਵਾ ਦੇ ਖੇਤਰ 'ਚ ਜੁੜੇ ਹੋਏ ਨੇ ਔਰ ਖੂਨਦਾਨ ਪ੍ਰਤੀ ਇਹ ਬਹੁਤ ਹੀ ਸੰਜੀਦਾ ਹੈਗੇ ਨੇ। ਆਪ ਵੀ ਬਲੱਡ ਡੋਨਰ ਹੈਗੇ ਨੇ ਤੇ ਪੀਰੀਓਡਿਕਲੀ ਇਹੋ ਜਿਹੇ ਖੂਨਦਾਨ ਕੈਂਪ ਲਗਾਈ ਰੱਖਦੇ ਨੇ।
ਮੈਮ, ਕਈ ਵਾਰ ਨਾ ਕਈ ਲੋਕਾਂ ਦੇ ਮਨ ਦੇ ਵਿੱਚ ਇਹ ਜ਼ਰੂਰ ਹੁੰਦਾ ਹੈ, ਗਲਤਫਹਿਮੀ ਕਹਿ ਸਕਦੇ ਹਾਂ ਜਾਂ ਕੁਝ ਹੋਰ ਭਾਵ, ਇੱਕ ਵਹਿਮ ਕਹਿ ਸਕਦੇ ਹਾਂ ਕਿ ਖੂਨ ਦੇਣ ਦੇ ਨਾਲ ਬਹੁਤ ਸਾਰੀਆਂ ਪ੍ਰੋਬਲਮਾਂ ਆ ਜਾਂਦੀਆਂ ਨੇ। ਕੀ ਕਹੋਗੇ ਇਸ ਬਾਰੇ?
ਕਿਸੇ ਵੀ ਸਿਹਤਮੰਦ ਇਨਸਾਨ ਦੇ ਵਿੱਚ ਜਿਹੜੇ ਇੰਨਾ ਇੰਨਾ ਖੂਨ ਹੁੰਦਾ ਹੈ, 5, 5.5 ਲੀਟਰ ਖੂਨ ਹੁੰਦਾ ਹੈ, ਤੇ ਬਲੱਡ ਡੋਨੇਸ਼ਨ ਦੌਰਾਨ ਅਸੀਂ ਸਿਰਫ ਉਹਦਾ 350 ਤੋਂ ਲੈ ਕੇ 400 ml ਤੱਕ ਖੂਨ ਉਹਦਾ ਲੈਂਦੇ ਆ। ਤੇ ਇਹ ਜਿਹੜਾ ਖੂਨ ਹੈਗਾ, ਇਹ ਜਿੱਦਾਂ ਹੀ ਕਿਸੇ ਨੇ ਬਲੱਡ ਦਿੱਤਾ, ਉਹਦੇ ਬਾਅਦ ਜਦੋਂ ਉਹਨੂੰ ਅਸੀਂ ਲਿਕੁਇਡ ਦਿੰਨੇ ਆ ਤੇ 24 ਘੰਟੇ ਦੇ ਵਿੱਚ ਵਿੱਚ ਇਹ ਖੂਨ ਦੀ ਜਿਹੜੀ ਪੂਰਤੀ ਹੋ ਸਕਦੀ ਹੈ। ਤੇ ਕੋਈ ਵੀ ਸਿਹਤਮੰਦ ਇਨਸਾਨ ਹਰ 3 ਮਹੀਨੇ ਬਾਅਦ 1 ਯੂਨਿਟ ਖੂਨ ਜਿਹੜਾ ਹੈ ਬਿਨਾਂ ਕਿਸੇ ਡਰ ਦੇ ਜਾਂ ਬਿਨਾਂ ਕਿਸੇ ਕੰਪਲਿਕੇਸ਼ਨ ਦੇ ਦੇ ਸਕਦਾ ਹੈ।
ਤੇ ਇੱਕ ਮੈਮ, ਕਈ ਵਾਰੀ ਨਾ ਜਿਹੜੇ ਡੋਨੇਟ ਕਰਦੇ ਨੇ, ਡੋਨਰ ਨੇ, ਤਾਂ ਉਹਨਾਂ ਦਾ ਕਹਿਣਾ ਹੁੰਦਾ ਕਿ ਜਦੋਂ ਖੂਨ ਦੇਣਾ ਹੁੰਦਾ ਤਾਂ ਹਰ ਕੋਈ ਲੈ ਲੈਂਦਾ, ਕੈਂਪਾਂ ਦੇ ਵਿੱਚ ਖੂਨ ਲਿਆ ਜਾਂਦਾ, ਪਰ ਜਦੋਂ ਸਾਨੂੰ ਕੋਈ ਜ਼ਰੂਰਤ ਹੁੰਦੀ ਆ ਉਦੋਂ ਖੂਨ ਨਹੀਂ ਮਿਲਦਾ ਸਾਨੂੰ।
ਸਾਡੇ ਦੇਸ਼ ਦੇ ਵਿੱਚ ਪ੍ਰੋਬਲਮ ਇਹ ਆਈ ਹੈ ਵੀ ਖੂਨ ਦੇਣ ਵਾਲੇ ਘੱਟ ਨੇ ਤੇ ਲੈਣ ਵਾਲੇ ਬਹੁਤ ਜ਼ਿਆਦਾ ਨੇ। ਜਿਹੜੇ ਵੀ ਬਲੱਡ ਬੈਂਕਸ ਦੇ ਵਿੱਚ ਬਲੱਡ ਪਿਆ ਹੁੰਦਾ ਹੈ, ਇਹ ਅਕਸਰ ਕਰਕੇ ਅਸੀਂ ਵਰਤਦੇ ਹਾਂ ਜਾਂ ਤਾਂ ਜਿਹੜੀਆਂ ਪ੍ਰੈਗਨੈਂਟ ਮਾਵਾਂ ਹੁੰਦੀਆਂ ਨੇ, ਜਿਨ੍ਹਾਂ ਦਾ ਖੂਨ ਘੱਟ ਹੁੰਦਾ ਹੈ, ਜਾਂ ਫਿਰ ਕੋਈ ਐਕਸੀਡੈਂਟ ਦਾ ਕੋਈ ਵਿਕਟਿਮ ਆ ਗਿਆ, ਜਾਂ ਕੋਈ ਕੈਂਸਰ ਦਾ ਪੇਸ਼ੈਂਟ ਹੈ ਜਾਂ ਡਾਇਲਿਸਿਸ ਹੈ, ਤੇ ਇਹਦੇ ਵਿੱਚ ਕਈ ਵਾਰੀ ਪੇਸ਼ੈਂਟ ਨੂੰ ਇੱਕ ਤੋਂ ਵੱਧ ਯੂਨਿਟ ਦੀ ਲੋੜ ਹੁੰਦੀ ਹੈ। ਪਰ ਜਿਹੜਾ ਡੋਨਰ ਇੱਕ ਵਾਰੀ ਬਲੱਡ ਦੇ ਚੁੱਕਾ, ਉਹ ਅਗਲੇ 3 ਮਹੀਨੇ ਤੱਕ ਬਲੱਡ ਦੇ ਨਹੀਂ ਸਕਦਾ। ਤੇ ਜਿਵੇਂ ਜਿਵੇਂ ਸਾਡੇ ਦੇਸ਼ ਦੇ ਵਿੱਚ ਦਾਨੀਆਂ ਦੀ ਗਿਣਤੀ ਵੱਧ ਜੂਗੀ, ਉਦਾਂ ਉਦਾਂ ਸਾਡੀ ਇਹ ਪ੍ਰੋਬਲਮ ਵੀ ਘੱਟ ਜਾਊਗੀ।
ਜੀ, thank you.